ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਤੇ ਬਾਕੀ ਦਰਸ਼ਕ ਵੀਰਾਂ ਦਾ ਸਵਾਗਤ ਕਰਦੇ ਹਾਂ। ਮੌਸਮ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ, ਜੋ ਮੀਂਹ ਦਾ ਇੱਕ ਸੁਭਾਅ ਪੰਜਾਬ ਵਿੱਚ ਐਂਟਰ ਕਰ ਰਿਹਾ, ਇੱਕ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਦੱਖਣ ਪੱਛਮ ਤੋਂ ਪੰਜਾਬ ਵਿੱਚ ਐਂਟਰ ਕਰ ਚੁੱਕਿਆ ਹੈ ਤੇ ਰਿਪੋਰਟ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ ਚੈਨਲ YouTube ਵਾਲੇ ਫਾਰਮਰ ਤੇ। ਇਹ ਬੱਦਲ ਸਿਸਟਮ ਕਿਸ ਇਲਾਕੇ ਵਿੱਚ ਮੀਂਹ ਕਰੇਗਾ, ਕਦੋਂ ਮੀਂਹ ਹੋਵੇਗਾ, ਕੀ ਹਾਲਾਤ ਨੇ, ਕਿੰਨੀ ਦੇਰ ਤੱਕ ਮੀਂਹ ਦੇ ਅਸਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ ਅਤੇ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ ਤੇ ਕਿਹੜੇ ਜ਼ਿਲ੍ਹੇ ਨੂੰ ਜ਼ਿਆਦਾ ਚਾਂਸ ਨੇ ਮੀਂਹ ਦੇ, ਕਿਹੜੇ ਜ਼ਿਲ੍ਹੇ ਵਿੱਚ ਘੱਟ ਨੇ, ਸਾਰੀ ਜਾਣਕਾਰੀ ਤੁਹਾਡੀ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਬੱਦਲਵਾਈ ਸਿਸਟਮ ਪੰਜਾਬ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਤੋਂ ਐਂਟਰ ਕਰ ਚੁੱਕਿਆ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਜਿਹੜੇ ਸਿਸਟਮ ਨੇ ਪੰਜਾਬ ਵਿੱਚ ਦੱਖਣ ਪੱਛਮ ਤੋਂ ਐਂਟਰ ਕਰ ਚੁੱਕੇ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਸ਼ਾਮ ਲਗਭਗ 7-8 ਵਜੇ ਤੋਂ ਬਾਅਦ ਪੰਜਾਬ ਦੇ ਦੱਖਣ ਪੱਛਮੀ ਇਲਾਕੇ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਵਿੱਚ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਸਿਸਟਮ ਹੌਲੀ ਹੌਲੀ ਅੱਗੇ ਵਧੇਗਾ। ਤੇ ਹੁਣ ਜ਼ਿਲ੍ਹੇ ਵਾਈਜ਼ ਗੱਲ ਕਰਦੇ ਆ ਕਿਹੜੇ ਇਲਾਕੇ ਵਿੱਚ ਮੀਂਹ ਦੇ ਹਾਲਾਤ ਕਦੋਂ ਬਣਨਗੇ, ਤਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਯਾਨੀ ਕਿ ਮਾਝੇ ਦੇ ਇਲਾਕੇ ਵਿੱਚ ਮੀਂਹ ਜ਼ਿਆਦਾ ਹੈ। ਲੁਧਿਆਣੇ ਦੇ ਵਿੱਚ ਵੀ ਮੀਂਹ ਦੇਖਣ ਨੂੰ ਮਿਲੇਗਾ। ਪਠਾਨਕੋਟ, ਗੁਰਦਾਸਪੁਰ ਵਿੱਚ ਮੀਂਹ ਹੈ। ਨਵਾਂ ਸ਼ਹਿਰ, ਹੁਸ਼ਿਆਰਪੁਰ, ਰੂਪਨਗਰ ਜ਼ਿਲ੍ਹੇ ਵਿੱਚ ਮੀਂਹ ਦੇਖਣ ਨੂੰ ਮਿਲੇਗਾ। ਜਲੰਧਰ, ਕਪੂਰਥਲਾ ਇਹਦੇ ਵਿੱਚ ਮੀਂਹ ਹੈ। ਫਿਰ ਬਰਨਾਲਾ, ਇਹਦੇ ਵਿੱਚ ਵੀ ਮੀਂਹ ਦੇਖਣ ਨੂੰ ਮਿਲ ਸਕਦਾ ਜ਼ਿਆਦਾ। ਥੋੜ੍ਹਾ ਬਹੁਤਾ ਲੁਧਿਆਣੇ ਤੋਂ ਅੱਗੇ ਅਗਰ ਜਾਈਏ ਤਾਂ ਮਲੇਰਕੋਟਲੇ ਤੋਂ ਹੁੰਦੇ ਹੋਏ ਪਟਿਆਲਾ, ਫਿਰ ਫਤਿਹਗੜ੍ਹ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਇਹਨਾਂ ਵਿੱਚ ਮੀਂਹ ਦੇ ਹਾਲਾਤ ਜ਼ਿਆਦਾ ਨੇ। ਥੋੜ੍ਹੇ ਬਹੁਤੇ ਜਿਹੜੇ ਚਾਂਸ ਘੱਟ ਬਣ ਰਹੇ ਨੇ, ਉਹ ਚਾਂਸ ਘੱਟ ਬਣਨ ਦੇ ਇਲਾਕੇ ਜਿਹੜੇ ਨੇ ਉਹ ਹਨ ਬਠਿੰਡਾ, ਸੰਗਰੂਰ ਤੇ ਮਾਨਸਾ ਜ਼ਿਲ੍ਹਾ। ਇਹ ਤਿੰਨ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਚਾਂਸ ਘੱਟ ਨੇ ਮੀਂਹ ਦੇ। ਅਜਿਹਾ ਨਹੀਂ ਹੈ ਮੀਂਹ ਨਹੀਂ ਹੋਵੇਗਾ, ਮੀਂਹ ਹੋਵੇਗਾ, ਚਾਂਸ ਘੱਟ ਨੇ। 20% ਚਾਂਸ ਘਟਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਹਵਾ ਚੱਲ ਰਹੀ ਹੈ ਉਸ ਤਰੀਕੇ ਨਾਲ ਚਾਂਸ ਥੋੜ੍ਹੇ ਜਿਹੇ ਮੀਂਹ ਦੇ ਇਹਨਾਂ ਇਲਾਕਿਆਂ ਵਿੱਚ ਘਟਦੇ ਹੋਏ ਦਿਖਾਈ ਦੇ ਰਹੇ ਨੇ। ਹਾਲਾਤ ਜਿਹੜੇ ਨੇ ਉਹ ਮੀਂਹ ਦੇ ਲਗਾਤਾਰ ਬਰਕਰਾਰ ਰਹਿਣਗੇ, ਬੂੰਦਾਬਾਂਦੀ ਹੋਵੇਗੀ, ਕਿਣਮਣ ਕਣੀ ਦੇ ਹਾਲਾਤ ਸ਼ਾਮ ਤੋਂ ਲੈ ਕੇ ਕੱਲ੍ਹ ਪੂਰਾ ਦਿਨ ਅਤੇ ਪਰਸੋਂ ਸਵੇਰ ਤੱਕ, ਯਾਨੀ ਕਿ 21 ਤਰੀਕ ਦੀ ਸਵੇਰ ਤੱਕ ਲਗਾਤਾਰ ਇਹ ਸਿਸਟਮ ਜਿਹੜੇ ਨੇ ਪੰਜਾਬ ਵਿੱਚ ਬਣੇ ਰਹਿਣਗੇ। ਪਹਿਲਾ ਸਿਸਟਮ ਕਮਜ਼ੋਰ ਪੈ ਚੁੱਕਿਆ ਸੀ, ਪਰ ਬੰਗਾਲ ਦੀ ਖਾੜੀ ਤੋਂ ਹਵਾ ਚੱਲੀ ਪੂਰਬ ਦੀ, ਜਿਸ ਦੇ ਨਾਲ ਕੱਲ੍ਹ ਸਾਨੂੰ ਗਰਮੈਸ਼ ਦੇਖਣ ਨੂੰ ਮਿਲੀ। ਫਿਰ ਅਰਬ ਸਾਗਰ ਤੋਂ ਹਵਾਵਾਂ ਆਈਆਂ, ਜਿਸ ਦੇ ਨਾਲ ਸਿਸਟਮ ਕਮਜ਼ੋਰ ਤੋਂ ਥੋੜ੍ਹਾ ਜਿਹਾ ਹੋਰ ਮਜ਼ਬੂਤ ਹੋਇਆ, ਜਿਸ ਦੇ ਨਾਲ ਪੰਜਾਬ ਵਿੱਚ ਹੁਣ ਮੀਂਹ ਦੇ ਹਾਲਾਤ ਫੇਰ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਪਾਣੀ ਜਿਹੜੇ ਕਿਸਾਨ ਵੀਰ ਲਗਾ ਰਹੇ ਨੇ, ਰੁਕ ਜਾਓ। ਤੁਹਾਨੂੰ ਪਹਿਲਾਂ ਵੀ ਸੁਚੇਤ ਕਰ ਚੁੱਕੇ ਸਾਂ ਕਿ ਮੀਂਹ ਦੇ ਹਾਲਾਤ ਬਣ ਰਹੇ ਨੇ, ਬੱਦਲਵਾਈ, ਬੂੰਦਾਬਾਂਦੀ, ਕਿਣਮਣ ਕਣੀ ਪੰਜਾਬ ਵਿੱਚ ਹੋਵੇਗੀ। ਹਾਲਾਤ ਨੇ ਮੀਂਹ ਦੇ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ ਤੇ ਜਿਸ ਦੇ ਨਾਲ ਪੰਜਾਬ 'ਚ ਹਨੇਰੀ ਚੱਲਣ ਅਤੇ ਝੱਖੜ ਝੁੱਲਣ ਦੀ ਉਮੀਦ ਵੀ ਬਣਦੀ ਹੋਈ ਦਿਖਾਈ ਦੇ ਰਹੀ ਹੈ।
ਬਾਕੀ ਅਪਡੇਟ ਇਹੀ ਹੈ ਕਿ ਲਗਾਤਾਰ ਮੀਂਹ ਦੇ ਹਾਲਾਤ ਨੇ, ਤਾਂ ਹੀ ਤੁਹਾਨੂੰ ਅਸੀਂ ਵਾਰ-ਵਾਰ ਸੁਚੇਤ ਕਰ ਰਹੇ ਹਾਂ ਕਿ ਕਿਸੇ ਤਰੀਕੇ ਦੀ ਕੁਤਾਹੀ ਨਾ ਵਰਤੋ, ਖਾਦ ਸਪਰੇਅ ਪਾਣੀ ਲਗਾਉਣ ਤੋਂ ਗੁਰੇਜ਼ ਕਰੋ। 21 ਤਰੀਕ ਦਾ ਸਮਾਂ ਦੁਬਾਰਾ ਤੋਂ ਤੁਸੀਂ ਦੇਖ ਸਕਦੇ ਹੋ ਇਸ ਖਾਦ ਪਾਣੀ ਲਗਾਉਣ ਬਾਰੇ, ਪਰ ਅੱਜ ਰੁਕ ਜਾਓ, ਮੀਂਹ ਦੇ ਹਾਲਾਤ ਦੁਬਾਰਾ ਤੋਂ ਪੰਜਾਬ ਵੱਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਨਵੀਂ ਅਪਡੇਟ ਜਿਵੇਂ ਹੀ ਕੋਈ ਪ੍ਰਾਪਤ ਹੋਵੇਗੀ, ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਸ਼ੇਅਰ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਵੀਡੀਓ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ ਅਗਲੀ ਅਪਡੇਟ ਦੀ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਜੀ।